ਕੀ ਨਾਮ है आपका?
अश्विनी जी।
कहाँ से आ रहे थे आप?
आप हम वहाँ से यात्रा से आ रहे थे।
कौन सी यात्रा?
वैष्णो देवी ਤੋਂ।
जी, तो क्या हुआ आपके साथ?
ਇੱਕ ਸਾਹ ਮੋਟਰਸਾਈਕਲ ਬਾਹਰ ਨਿਕਲ ਕੇ ਆਇਆ ਤੇ ਮੈਂ ਆਪਣੀ ਸਾਈਡ ਤੋਂ ਪੈਂਚਰ ਗੱਡੀ ਹੋ ਗਈ, ਮੈਂ ਆਪਣੀ ਸਾਈਡ ਦਬਾਉਣ ਲੱਗੇ, ਇਧਰੋਂ ਫੌਜੀਆਂ ਵਾਲੀ ਗੱਡੀ ਆ ਗਈ। ਫੌਜੀਆਂ ਵਾਲੀ ਗੱਡੀ ਤੋਂ ਬਚ ਕੇ ਮੈਂ ਇੱਧਰ ਹੀ ਬਾਹਰ ਟਪਾ ਕਰਤੀ।
ਉਹ ਜਿਹੜੀ ਸਾਈਡ ਜਿਹੜੀ
ਹਾਂਜੀ, ਉਹਨਾਂ ਦੀ।
ਹਾਂ, ਫੌਜੀਆਂ ਦੀ ਗੱਡੀ ਓਵਰ ਕਰਕੇ ਸਾਨੂੰ ਉਹ ਟੱਪ ਗਈ ਅੱਗੇ। ਫੌਜੀਆਂ ਵਾਲੀ ਗੱਡੀ ਸਾਡੇ ਨਾਲ ਵੱਜ ਗਈ ਆ ਕੇ, ਉਹ ਟੱਪ ਗਏ।
ਅੱਛਾ, ਤੁਸੀਂ ਓਵਰਟੇਕ ਕਰ ਰਹੇ ਸੀ?
ਹਾਂ, ਨਾ, ਓਵਰਟੇਕ ਨਹੀਂ, ਮੈਂ ਟਪਾਉਣ ਲੱਗਿਆ ਸੀ ਫੌਜੀਆਂ ਦੀ ਗੱਡੀ, ਉਹਨਾਂ ਨੇ ਮੇਰੇ ਕੰਨੀ ਦੱਬਤੀ, ਫਿਰ ਉਹ ਪੈਂਚਰ ਹੋ ਗਿਆ ਨਾ ਤੇ ਉਹ ਬਾਈ ਮੋਟਰਸਾਈਕਲ ਉੱਤੋਂ ਕੱਢ ਕੇ ਇੱਕਦਮ ਮੇਰੇ ਚ ਆ ਕੇ ਗੱਡੀ 'ਚ ਵੱਜਿਆ।
ਮਤਲਬ ਕਿ ਉਹ ਗਲੀ ਦੇ ਵਿੱਚੋਂ ਨਿਕਲਿਆ?
ਹਾਂ ਹਾਂ।
ਇਸ ਕਰਕੇ ਇੰਸੀਡੈਂਟ?
ਹਾਂ ਜੀ।
ਤੁਹਾਡੀ ਗੱਡੀ ਨੂੰ ਵੱਜਿਆ ਉਹ?
ਹਾਂਜੀ।
ਤੇ ਤੁਹਾਡੀ ਕਿੰਨੀਆਂ ਗੱਡੀਆਂ ਸੀਗੀਆਂ?
ਦੋ ਗੱਡੀਆਂ ਨੇ।
ਗੱਡੀ ਲੈ
ਇੱਕ ਗੱਡੀ ਲੈ ਕੇ ਜਾ ਰਹੀ ਹੈ ਆਪਾਂ ਨੂੰ ਬੰਦੇ ਨੂੰ, ਜਿਹੜੇ ਬੰਦਾ ਵੱਜਿਆ ਉਹਨੂੰ ਨਾਲ ਨਾਲ ਲੈ ਕੇ ਜਾ ਰਹੀ ਹੈ, ਹਸਪੀਟਲ ਲੈ ਕੇ ਜਾ ਰਹੇ ਨੇ।
ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਰਤੀਆ ਦੇ, ਫਤਿਹਬਾਦ ਰਤੀਆ।
ਨਾਮ ਜੀ ਆਪਣਾ?
ਮੇਰਾ ਨਾਮ ਦੀਪਕ ਲੋਪਾ ਆ। ਮੈਂ ਰਸਤੇ ਵਿੱਚ ਜਾ ਰਿਹਾ ਸੀ, ਇੱਕ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਬਰੀਜ਼ਾ ਗੱਡੀ ਦੇ ਨਾਲ। ਹਰਿਆਣਾ ਨੰਬਰ ਗੱਡੀ ਸੀ, ਜਿਹਦੇ ਵਿੱਚ ਉਹਨਾਂ ਭਜਾਉਣ ਦੀ ਕੋਸ਼ਿਸ਼ ਕੀਤੀ ਗੱਡੀ ਨੂੰ, ਪਰ ਉਹ ਕਿਸਮਤ ਦੇ ਮਾਰੀ ਦੇ ਉਹਨਾਂ ਦਾ ਟਾਇਰ ਪਾੜ ਗਿਆ ਤੇ ਉਹ ਕਾਬੂ ਆ ਗਏ ਨੇ। ਅਸੀਂ ਸਾਡੇ ਜਿੰਨੀ ਵੀ ਇੱਥੇ ਜਨਤਾ ਸੀ, ਸਾਰਿਆਂ ਨੇ ਉਹਨਾਂ ਨੂੰ ਕਾਬੂ ਕਰ ਲਿਆ। ਇਹ ਜਨਤਾ ਦੇ ਸੰਯੋਗ ਦੇ ਨਾਲ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਆ। ਅਸੀਂ ਇਹ ਦੱਸਣਾ, ਹਾਂਜੀ।
ਕਿੰਨੀਆਂ ਗੱਡੀਆਂ ਸੀਗੀਆਂ?
ਦੋ ਗੱਡੀਆਂ ਸੀ, ਬਰੀਜ਼ਾ ਗੱਡੀਆਂ, ਤੇ ਉਹਨਾਂ ਨੂੰ ਕਾਬੂ ਕਰ ਲਿਆ ਗੱਡੀਆਂ ਨੂੰ। ਤੇ ਇਹਦੇ ਵਿੱਚ ਅਸੀਂ ਸਰਕਾਰ ਕੋਲੋਂ ਮੰਗ ਕਰ ਰਹੇ ਹਾਂ ਕਿ ਉਹ ਗਰੀਬ ਬੰਦਾ ਸੀ, ਉਹਨਾਂ ਤੇ ਇਨਸਾਫ ਦਿਵਾਇਆ ਜਾਏ।
ਜੀ ਭਾਈ, ਕੀ ਨਾਮ ਜੀ ਆਪਣਾ?
ਸਰ, ਮੇਰਾ ਨਾਮ ਕਾਂਸਟੇਬਲ ਵਰਿੰਦਰ ਸਿੰਘ ਹੈ ਤੇ ਨਾਲ ਸਾਡੇ ਇੰਚਾਰਜ ਹੈ ASI Rajwinder Singh. Sir, ਸਾਨੂੰ ਇਤਲਾਹ ਮਿਲੀ ਕਿ ਭੁੱਲੇ ਚੱਕ ਲਾਗੇ ਨਾ ਐਕਸੀਡੈਂਟ ਹੋਇਆ ਤੇ ਐਜ਼ ਇਨਫੋਰਮੇਸ਼ਨ ਮਿਲੀ, ਅਸੀਂ ਰਸ਼ ਕੀਤਾ ਐਕਸੀਡੈਂਟ ਦੀ ਸਾਈਟ ਤੇ ਤੇ ਸਾਨੂੰ ਪਤਾ ਲੱਗਾ ਕਿ ਇੱਕ ਕਾਰ ਜਾ ਰਹੀ ਸੀ ਜੋ ਹਰਿਆਣਾ ਨੰਬਰ ਦੀ ਸੀ, ਇਹ ਮੁਕੇਰੀਆਂ ਨੂੰ ਜਾ ਰਹੀ ਸੀ, ਗੁਰਦਾਸਪੁਰ ਤੋਂ ਮੁਕੇਰੀਆਂ ਜਾ ਰਹੀ ਸੀ, ਜਿਨੇ ਇੱਕ ਆਰਮੀ ਦੀ ਗੱਡੀ ਨੂੰ ਓਵਰਟੇਕ ਕਰਨ ਲੱਗੀ, ਜਿਸ ਕਾਰਨ ਸਾਹਮਣੇ ਆਉਂਦਾ ਇੱਕ ਸਕੂਟਰ ਤੇ ਸਕੂਟੀ ਤੇ ਇੱਕ ਸ਼ਖਸ ਉਹਨਾਂ ਸਾਹਮਣੇ ਆ ਗਿਆ ਤੇ ਟੱਕਰ ਹਿੱਟ ਹੋ ਗਈ ਕਾਰ। ਇਸ ਵਿੱਚ ਵਿਕਟਮ ਨੂੰ ਕਾਫੀ ਸੱਟਾਂ ਲੱਗੀਆਂ, ਸਕੂਟੀ ਵਾਲੇ ਬੰਦੇ ਨੂੰ। ਤੇ ਇਸ ਵਿੱਚ ਇਹਨਾਂ ਦੀ ਕਾਰ ਵਾਲੇ ਇੱਕ ਹੋਰ ਪਰਿਵਾਰ ਦੀ ਇਹਨਾਂ ਦੀ ਕਾਰ ਹੀ, ਉਹ ਕਾਰ ਵਾਲੇ ਹੀ ਨਾਲ ਲੈ ਕੇ ਸਿਵਲ ਹਸਪੀਟਲ ਇੱਕ ਉਹਨੂੰ ਮਰੀਜ਼ ਨੂੰ ਪਹੁੰਚਾ ਦਿੱਤਾ ਤੇ ਬਾਕੀ ਕਾਰਵਾਈ ਅਸੀਂ ਕਰ ਦਿੱਤੀ ਹੈ। ਤਿੱਬੜ ਦਾ ਏਰੀਆ ਪੈਂਦਾ, ਇਹ ਤਿੱਬੜ ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ ਤੇ ਉਹਨਾਂ ਦੇ ਆਈਓ ਨੂੰ ਅਸੀਂ ਫੋਨ ਕਰਤੀ ਹੈ, ਕੰਟਰੋਲ ਰੂਮ ਵਿੱਚ ਵੀ ਇਤਲਾਹ ਦੇ ਦਿੱਤੀ ਹੈ ਤੇ ਉਹ ਆਉਂਦੇ ਪਏ ਆ ਤੇ ਬਾਕੀ ਕਾਰਵਾਈ ਉਹ ਕਰਨਗੇ।